ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ, ਉਹਦੀ ਰਜ਼ਾ, ਉਹਦਾ ਹੁਕਮ, ਉਹਦੀ ਮਰਜ਼ੀ। ਪੂਰੀ ਦੁਨੀਆ ਦੇ ਉੱਤੇ ਜਿੰਨੇ ਵੀ ਜੀਵ ਜੰਤੂ, ਪਸ਼ੂ ਪੰਛੀ, ਕੀੜੇ ਮਕੌੜੇ ਨੇ, ਸਭ ਤੋਂ ਵੱਧ ਦਿਮਾਗ ਇਨਸਾਨ ਦੇ ਕੋਲੇ ਆ। ਪਰ ਇਸੇ ਇਨਸਾਨ ਨੇ ਆਪਣੇ ਦਿਮਾਗ ਦੇ ਕਰਕੇ ਆਪਣੇ ਵਾਸਤੇ ਬੜੇ ਖੂਹ ਪੱਟੇ ਹੋਏ ਨੇ, ਕਿਉਂਕਿ ਆਪਾਂ ਜਿਹੜੇ ਰਾਹ 'ਤੇ ਜਾਣਾ ਉਸ ਰਾਹ 'ਤੇ ਤਾਂ ਚੱਲ ਨਹੀਂ ਰਹੇ, ਆਪਾਂ ਹੋਰ ਹੀ ਕਿਸੇ ਦੌੜ ਦੇ ਵਿੱਚ ਲੱਗੇ ਹੋਏ ਹਾਂ। ਜਦੋਂ ਤੱਕ ਆਪਾਂ ਨੂੰ ਇਹ ਸਮਝ ਆਉਂਦੀ ਹੈ ਨਾ ਵੀ ਆਪਾਂ ਇੱਕ ਬੇਮਤਲਬ ਦੀ ਜ਼ਿੰਦਗੀ ਦੇ ਵਿੱਚ ਇੱਕ ਭੱਜੇ ਜਾਂਦੇ ਸੀ, ਉਦੋਂ ਤੱਕ ਸਾਰਾ ਸਮਾਂ ਨਿਕਲ ਜਾਂਦਾ, ਫਿਰ ਆਪਣੇ ਹੱਥ 'ਚ ਕੁਛ ਨਹੀਂ ਆਉਂਦਾ। ਖੈਰ, ਉਹ ਗੱਲ ਅਲੱਗ ਆ, ਪਰ ਅੱਜ ਆਪਾਂ ਗੱਲ ਕਰਦੇ ਹਾਂ ਇਹਨਾਂ ਪਸ਼ੂ ਪੰਛੀਆਂ ਦੀ, ਕੀੜ ਮਕੌੜਿਆਂ ਦੀ, ਕਿ ਇਹ ਅੱਜ ਵੀ ਉਵੇਂ ਹੀ ਨੇ ਜਿਵੇਂ ਪੰਜਾਹ ਸਾਲ ਪਹਿਲਾਂ ਸੀ, ਸੌ ਸਾਲ ਪਹਿਲਾਂ ਸੀ। ਇਹ ਅੱਜ ਵੀ ਆਪਣੇ ਦੋਸਤਾਂ ਦੀ ਉਵੇਂ ਹੀ ਮਦਦ ਕਰਦੇ ਆ, ਆਪਣੇ ਸਾਥੀਆਂ ਦੀ ਉਵੇਂ ਹੀ ਮਦਦ ਕਰਦੇ ਨੇ। ਚਿੜੀ ਨੂੰ ਭਰੋਸਾ ਸੀ ਕਿ ਉਹਦੇ ਨਾਲ ਦੀ ਚਿੜੀ ਬਚੂਗੀ, ਉਹਨੇ ਕੋਸ਼ਿਸ਼ ਕੀਤੀ ਤੇ ਉਹਨੇ ਬਚਾ ਲਿਆ। ਤੇ ਉਵੇਂ ਹੀ ਇਸ ਕੀੜੇ ਨੂੰ ਭਰੋਸਾ ਕਿ ਇਹਦਾ ਸਾਥੀ ਜਿਉਂਦਾ, ਇਹ ਉਹਨੂੰ ਬਚਾ ਸਕਦਾ, ਤੇ ਉਹਨੇ ਬੇਸ਼ੱਕ ਪੂਰੀ ਕੋਸ਼ਿਸ਼ ਕੀਤੀ, ਜ਼ੋਰ ਲਾਇਆ ਤੇ ਉਹਦਾ ਸਾਥੀ ਵੀ ਬਚ ਗਿਆ। ਇਨਸਾਨ ਕਹਿ ਦਿੰਦਾ ਕਿ ਸਮਾਂ ਬਦਲ ਗਿਆ, ਸਾਨੂੰ ਵੀ ਬਦਲਣਾ ਚਾਹੀਦਾ, ਪਰ ਸਾਨੂੰ ਇਹਨਾਂ ਕੀੜਿਆਂ ਮਕੌੜਿਆਂ ਤੋਂ ਸਿੱਖਣ ਦੀ ਲੋੜ ਆ, ਇਹਨਾਂ ਚਿੜੀਆਂ ਤੋਂ, ਇਹਨਾਂ ਪਸ਼ੂ ਪੰਛੀਆਂ ਤੋਂ ਸਿੱਖਣ ਦੀ ਲੋੜ ਆ ਕਿ ਜੇ ਕਿਸੇ ਦੀ ਮਦਦ ਅਸੀਂ ਕਰ ਸਕਦੇ ਹਾਂ ਤਾਂ ਸਾਨੂੰ ਕਰਨੀ ਚਾਹੀਦੀ ਆ, ਨਾ ਕਿ ਉਹਦੀ ਵੀਡੀਓ ਬਣਾ ਕੇ ਉਹਦਾ ਅਸੀਂ ਮਜ਼ਾਕ ਉਡਾਈਏ। ਸੋ ਪਰਮਾਤਮਾ ਬੜਾ ਬੇਅੰਤ ਆ ਮਿੱਤਰੋ, ਉਹਦਾ ਨਾਂ ਲਿਆ ਕਰੋ, ਜਿਉਂਦੇ ਵਸਦੇ ਰਹੋ।